ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਹਾਂ ਵੀਰੋ, ਖਿੱਚ ਕੇ ਸ਼ੇਅਰ ਕਰ ਦਿਓ ਵੀਡੀਓ ਤੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੰਧਾਵਾ। ਵੀਰੋ, ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ। ਲੱਖੇ ਸਿਧਾਣੇ ਤੇ ਡਾਕਟਰਾਂ ਨੇ ਰਲ ਕੇ ਐਸਐਸਪੀ ਦੇ ਪੇਸ਼ ਹੋ ਕੇ ਬਠਿੰਡੇ ਵਾਲੇ ਡਾਕਟਰਾਂ ਨੇ ਪਰਚਾ ਕਟਾਤਾ। ਠੀਕ ਆ ਵੀਰੋ, ਹੁਣ ਤੁਸੀਂ ਆਪ ਹਿਸਾਬ ਲਾ ਲਓ, ਜਦੋਂ ਆਪਾਂ ਕੋਈ ਆਪਦਾ ਹੱਕ ਮੰਗਦੇ ਆ, ਉੱਥੇ ਪਰਚੇ ਹੋਣ ਲੱਗ ਗਏ, ਹੁਣ ਪੰਜਾਬ ਦਾ ਕੀ ਬਣੂਗਾ? ਅੱਜ ਮੈਂ ਦਿਨੇ ਵੀ ਪਹਿਲਾਂ ਇੱਕ ਲਾਈਵ ਪਾਇਆ ਸੀਗਾ, ਉਹ ਲਾਈਵ ਅੱਡ ਦਾ ਸੀ, ਪਰ ਆ ਸੀਰੀਅਸ ਲਾਈਵ ਆ, ਖਿੱਚ ਕੇ ਵੀਰ ਮੇਰਾ ਸ਼ੇਅਰ ਕਰ ਦਿਓ। ਹੁਣ ਲੱਖਾ ਸਿਧਾਣਾ ਬਾਈ ਇਕੱਠ ਰੱਖ ਰਿਹਾ ਹੈਗਾ ਤੇ ਉਹ ਜਲਦੀ ਤੁਹਾਨੂੰ ਕਾਲ ਦਿੱਤੀ ਜਾਵੇਗੀ। ਬਿਰਕ ਸਾਹਿਬ ਕੀ ਹਾਲ ਆ? ਸੁੱਖ ਧਾਲੀਵਾਲ ਕੀ ਹਾਲ ਆ? ਤੇ ਵੀਰੋ ਦੇਖ ਲਓ ਵੀ ਪੰਜਾਬ ਦੀ ਕੀ ਹਾਲਤ ਹੋ ਗਈ ਯਾਰ। ਜੇ ਪੰਜਾਬ 'ਚ ਤੁਸੀਂ ਆਪਦੇ ਹੱਕ ਮੰਗਦੇ ਹੋ, ਤੁਹਾਡੇ ਤੇ ਪਰਚੇ ਹੋਣ ਲੱਗ ਗਏ। ਲੱਖੇ ਸਿਧਾਣੇ ਨੇ ਬਠਿੰਡੇ ਦੇ ਡਾਕਟਰ ਘੇਰੇ ਤੇ ਉਹਨਾਂ ਨੇ ਇਕੱਠੇ ਹੋ ਕੇ ਐਸਐਸਪੀ ਕੋਲੇ ਪਰਚਾ ਕਰਵਾਤਾ ਬਾਈ ਤੇ। ਤੇ ਪਰ ਇੰਨੀ ਇੱਕ ਗੱਲ ਹੈਗੀ ਆ ਵੀ ਪਰਚਿਆਂ ਨਾਲ ਤਾਂ ਕੀ ਹੋਣਾਗਾ, ਢੱਠੇ ਝੋਟਿਆਂ ਨੂੰ ਕੀ ਹੋਇਆਗਾ ਤੁਹਾਨੂੰ ਪਤਾ ਹੀ ਆ। ਪਰ ਪੰਜਾਬ ਦੇ ਹਾਲਾਤ ਦੇਖ ਲਓ ਵੀਰੋ, ਹੋ ਜਾਓ ਇਕੱਠੇ, ਮੰਨ ਲਓ ਜੇ ਤਾਂ ਇਕੱਠੇ ਹੋ ਗਏ ਤਾਂ ਬਚ ਜਾਓਗੇ, ਨਹੀਂ ਤਾਂ ਬੁਰੀ ਹਾਲਤ ਆ, ਕਿਉਂਕਿ ਸਾਰੇ ਬੰਦੇ ਵਪਾਰੀ ਬਣ ਗਏ। ਠੀਕ ਆ। ਹਾਂ ਬਾਈ, ਲੱਖੇ ਨੂੰ ਹੋਣਾ ਤਾਂ ਕੀ ਆ, ਪਰ ਲੱਖੇ ਸਿਧਾਣੇ ਤੇ ਜਿਹੜਾ ਪਰਚਾ ਬਠਿੰਡੇ ਦੇ ਡਾਕਟਰਾਂ ਨੇ ਇਕੱਠੇ ਹੋ ਕੇ ਕਟਾਤਾ ਤੇ ਬਾਈ ਹੁਣ ਵੱਡਾ ਉੱਥੇ ਇੱਕ ਸੰਘਰਸ਼ ਵਿੱਢ ਰਿਹਾ, ਬਠਿੰਡੇ ਮਾਰਚ ਕਰ ਰਿਹਾ ਹੈਗਾ, ਉਹਦੀ ਕਾਲ ਦਿੰਨੇ ਆ ਤੁਹਾਨੂੰ, ਤਰੀਕ ਬਾਈ ਦੇਊਗਾ ਤੇ ਉੱਥੇ ਫਿਰ ਵੱਧ ਤੋਂ ਵੱਧ ਇਕੱਠ ਕਰੋ। ਹੁਣ ਤੁਸੀਂ ਦੇਖ ਲਓ, ਉਧਰੋਂ ਤਾਂ ਪ੍ਰਾਈਵੇਟ ਸਕੂਲਾਂ ਵਾਲਿਆਂ ਨੇ ਮਾਂਜ ਤੇ ਲੋਕ, ਠੀਕ ਆ, ਹਰੇਕ ਘਰ ਚੋਂ ਲੱਖ ਰੁਪਿਆ ਜਾ ਰਿਹਾ, ਉਹਨਾਂ ਨੇ ਲੁੱਟ ਕੇ ਖਾ ਲਏ ਹੈਂ। ਤੇ ਹੁਣ ਬਾਈ ਦੇਖ ਲਓ ਵੀ ਇੱਧਰ ਦੇਖ ਲਓ, ਡਾਕਟਰ ਦੇਖ ਲਓ, ਉਹ ਤੁਸੀਂ ਦੇਖੀਆਂ ਹੋਣਗੀਆਂ ਬਾਈ ਦੀਆਂ ਵੀਡੀਓ, ਵੈਂਟੀਲੇਟਰ ਆ 15 ਲੱਖ ਦਾ। ਕਹਿੰਦੇ ਡਾਕਟਰ ਕਹਿੰਦੇ ਵੀ ਜਿਹੜਾ ਏਸੀਆਂ ਦਾ ਖਰਚਾ, ਬਲਬਾਂ ਦਾ ਖਰਚਾ, ਜਿਹੜਾ ਵੀ ਖਰਚਾ ਗਾ, ਸਾਰਾ ਖਰਚਾ ਅਸੀਂ ਮਰੀਜ਼ਾਂ ਤੇ ਪਾਵਾਂਗੇ। ਲਾ ਦੇਖ ਲਓ ਵੀਰੋ, ਕਰਤੇ ਕਾਮਯਾਬ ਵੀਰ ਬਣੇ ਯਾਰ। ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ ਪੂਰਾ ਯਾਰ, ਵੱਡਾ ਮੁਹਿੰਮ ਚਲਾਓ, ਪੂਰਾ ਰੌਲਾ ਪਾਓ, ਨਹੀਂ ਤਾਂ ਮਾਰੇ ਜਾਓਗੇ ਬਾਈ। ਗਰੀਬ ਬੰਦਿਆਂ ਦਾ ਕੀ ਬਣੂਗਾ? ਦੇਖ ਲਓ, ਜਦੋਂ ਯਾਰ ਲੱਖੇ ਸਿਧਾਣੇ ਵਰਗਿਆਂ ਨੂੰ ਨਹੀਂ ਡਾਕਟਰ ਦਵਾਲ, ਉਹਨਾਂ ਦੇ ਪਰਚੇ ਕਰਾਈ ਜਾਂਦੇ ਆ, ਉਹਨਾਂ ਨੂੰ ਦੱਬੀ ਤੁਰੇ ਜਾਂਦੇ ਆ, ਤੇ ਆਪਣੇ ਵਰਗਿਆਂ ਦਾ ਕੀ ਬਣੂਗਾ ਬਾਈ? ਮੇਰੀ ਗੱਲ ਸੁਣ ਲਓ, ਇਕੱਠੇ ਹੋ ਜਾਓ, ਨਹੀਂ ਮਾਰੇ ਜਾਓਗੇ। ਇਹਨਾਂ ਨੇ ਖਾ ਜਾਣਾ ਲੁੱਟ ਕੇ। ਪ੍ਰਾਈਵੇਟ ਸਕੂਲ ਹੋਏ, ਡਾਕਟਰ ਹੋਏ, ਹੋਰ ਬਹੁਤ ਮਹਿਕਮੇ ਆ ਜਿਹੜੇ ਲੁੱਟੀ ਜਾਂਦੇ ਆ। ਤੇ ਮੈਂ ਪਹਿਲਾਂ ਦਿਨੇ ਵੀ ਅੱਜ ਕਿਹਾ ਸੀ ਵੀ ਯਾਰ ਖੇਤੀ ਵੀ ਫੇਲ ਹੋ ਗਈ, ਬੇਰੁਜ਼ਗਾਰੀ, ਸਾਰੇ ਪਾਸੋਂ ਪੰਜਾਬ ਖਤਮ ਹੋ ਗਿਆ ਵੀਰੋ। ਜਿਹੜਾ ਲੱਖੇ, ਹੁਣ ਮੇਰੀ ਗੱਲ ਸੁਣ ਲਓ, ਇੱਕ ਤਾਂ ਲਟੇਰੇ ਆ ਡਾਕਟਰ ਤੇ ਇੱਕ ਉੱਤੋਂ ਪਰਚਾ ਕਰਾਉਂਦੇ ਆ। ਤੇ ਇੱਕ ਗੱਲ ਹੋਰ ਸੁਣ ਲਓ, ਫਿਰ ਇਹਨਾਂ ਦੀ ਤਾਂ ਫਿਰ ਲੀਡਰਾਂ ਨਾਲ ਹੀ ਮਿਲੀ ਭੁਗਤ ਆ ਯਾਰ, ਲੀਡਰਾਂ ਨੂੰ ਇਹ ਪੈਸੇ ਦਿੰਦੇ ਆ। ਕਿੰਨਾ ਯਾਰ ਕੰਮ ਗਲਤ ਹੋ ਰਿਹਾ ਪੰਜਾਬ 'ਚ।
ਵੀਰੋ ਯਾਰ, ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ, ਪਹੁੰਚਦੀ ਕਰ ਦਿਓ ਸਾਰੇ ਪੰਜਾਬ 'ਚ, ਵੱਡੀ ਮੁਹਿੰਮ ਚਲਾਓ ਯਾਰ। ਇਹ ਬਹੁਤ ਮਾੜੀ ਗੱਲ ਆ ਬਾਈ। ਲੱਖੇ ਸਿਧਾਣੇ ਦਾ ਕਿਹੜਾ ਆਪਦਾ ਕੰਮ ਆ ਯਾਰ, ਉਹਦਾ ਕਿਹੜਾ ਆਪਦਾ ਕੋਈ ਮਰੀਜ਼ ਸੀ, ਉਹ ਲੋਕਾਂ ਲਈ ਲੜ ਰਿਹਾ ਨਾ। ਜਦੋਂ ਬੰਦਾ ਲੋਕਾਂ ਲਈ ਲੜ ਰਿਹਾ ਤਾਂ ਉਹਦੇ ਨਾਲ ਖੜੋ ਬਾਈ। ਇਕੱਲੇ ਕਮੈਂਟਾਂ 'ਚ ਨਾ ਕਿਹਾ ਕਰੋ ਲੱਖੇ ਨੂੰ ਵੀ ਜਾਂ ਕਿਸੇ ਨੂੰ ਵੀ, ਵੀ ਬਾਈ ਗੁੱਡ ਜੌਬ ਆ ਜੀ, ਤੇਰੇ ਨਾਲ ਆ, ਆਏ ਆ ਜਾ, ਉਹਦਾ ਕੋਈ ਫਾਇਦਾ ਨਹੀਂ ਵੀਰੋ। ਪਤਾ ਕੀ ਆ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਨਾ ਹੁੰਦੇ, ਓਨਾ ਚਿਰ ਕੋਈ ਹੱਲ ਨਹੀਂ। ਇਕੱਲੇ ਕਮੈਂਟਾਂ 'ਚ ਨਾ ਕਹੀ ਜਾਇਆ ਕਰੋ। ਹੁਣ ਬਾਈ ਵੱਡਾ ਉੱਥੇ ਰੈਲੀ ਰੱਖ ਲਿਆ, ਮਾਰਚ ਰੱਖ ਰਿਹਾ ਹੈਗਾ, ਉਹਦੀ ਕਾਲ ਦਿੰਨੇ ਆ ਤੁਹਾਨੂੰ, ਤੇ ਵੱਧ ਤੋਂ ਵੱਧ ਇਕੱਠ ਕਰੋ ਵੀਰੋ। ਡਾਕਟਰਾਂ ਖਿਲਾਫ ਨਹੀਂ ਮਾਰੇ ਜਾਓਗੇ, ਕਿਉਂਕਿ ਆਪਾਂ 2-2 4-4 ਕਿੱਲਿਆਂ ਵਾਲੇ ਜੱਟ ਆਂ, ਜਿਹਦਾ ਕੋਈ ਵੱਡਾ ਮਰੀਜ਼, ਜਿਵੇਂ ਮੰਨ ਲਓ ਯਾਰ, ਇਹਨਾਂ ਨੇ ਇੱਕ ਨਵਾਂ ਕੰਮ ਚਲਾਇਆ ਹੋਇਆ। ਜਦੋਂ ਤੁਸੀਂ ਆਪਦਾ ਮਰੀਜ਼ ਇਹਨਾਂ ਕੋਲੇ ਲੈ ਜਾਂਦੇ ਹੋ, ਪਹਿਲੀ ਗੱਲ ਤਾਂ ਇਹ ਜਾਣ ਸਾਰ ਇਹੋ ਜਿਹਾ ਟੀਕਾ ਲਾਉਂਦੇ ਬੰਦੇ ਨੂੰ, ਜਮਾਂ ਵਧੀਆ ਹੁੰਦਾ ਬੰਦਾ, ਉਹਨੂੰ ਬਿਮਾਰ ਕਰ ਦਿੰਦੇ ਆ, ਠੀਕ ਆ। ਪਹਿਲਾਂ ਤਾਂ ਇਹ ਗੱਲ ਕਰਦੇ ਆ ਵੀ ਜਦੋਂ ਬੰਦਾ ਪਹੁੰਚ ਜਾਂਦਾ, ਵਧੀਆ ਬੰਦੇ ਨੂੰ ਬਿਮਾਰ ਕਰ ਦਿੰਦੇ ਆ, ਪਹਿਲਾਂ ਤਾਂ ਟੀਕੇ ਇਹੋ ਜਿਹੇ ਲਾਉਂਦੇ ਆ। ਬਾਕੀ ਵੀਰੋ, ਜਿਹੜਾ ਬਾਹਰੋਂ 150 ਦਾ ਟੀਕਾ ਮਿਲਦਾ, ਉਹ ਇਹ 700-700 ਦਾ ਦਿੰਦੇ ਆ ਹਸਪਤਾਲ ਚੋਂ, 700-700 ਦਾ। ਬਾਈ ਇਹਨਾਂ ਨੇ ਜਮਾਂ ਮਾਰਤੇ। ਜਿਹੜਾ ਵੀ ਮਰੀਜ਼ ਇਹਨਾਂ ਨੇ ਕੇਰਾਂ ਵੈਂਟੀਲੇਟਰ ਤੇ ਧਰ ਲਿਆ, ਹਸਪਤਾਲ 'ਚ ਧਰ ਲਿਆ, ਉਹਦਾ ਵੀਰ ਐਸਐਸਪੀ ਨੂੰ ਡਾਕਟਰਾਂ ਨੇ ਦਿੱਤਾ ਹੋਊ 5-10। ਹਾਂ ਵੀਰੇ, ਪਤਾ ਨਹੀਂ ਕਿਵੇਂ ਕੀਤਾ ਯਾਰ, ਡਾਕਟਰਾਂ ਨੇ ਪੈਸੇ ਦਿੱਤੇ ਮੰਤਰੀ ਨੂੰ, ਕਿਹਨੂੰ ਦਿੱਤੇ, ਪਰ ਭਰਾਵੋ ਪਰਚਾ ਹੋ ਗਿਆ। ਬਹੁਤ ਲਟੇਰੇ ਡਾਕਟਰ ਇਕੱਠੇ ਹੋ ਜਾਣਗੇ, ਆਮ ਲੋਕਾਂ ਨੇ ਇਕੱਠੇ ਨਹੀਂ ਹੋਣਾ। ਰੰਧਾਵੇ, ਵੈਰੀ ਗੁੱਡ ਬਾਈ। ਆਹ ਵਿਰਕ ਸਾਹਿਬ ਦੀ ਗੱਲ ਬਹੁਤ ਘੈਂਟ ਆ ਵੀ ਡਾਕਟਰ ਸਾਰੇ ਇਕੱਠੇ ਹੋ ਜਾਣਗੇ, ਯੂਨੀਅਨ ਬਣਾ ਲੈਣਗੇ। ਯਾਰ ਸਾਰੇ ਮਹਿਕਮੇ ਨੇ ਆਪਦੀਆਂ ਯੂਨੀਅਨਾਂ ਬਣਾ ਲੀਆਂ, ਪਰ ਕਿਸਾਨਾਂ ਦੀਆਂ ਜਾਂ ਹੋਰ ਮਜ਼ਦੂਰਾਂ ਦੀਆਂ, ਇਹਨਾਂ ਦੀਆਂ ਯੂਨੀਅਨਾਂ ਹੈ ਨਹੀਂ, ਜਾਂ ਇਹ ਪਾੜ ਜਾਂਦੇ ਆ ਪਾਰਟੀ ਵਾਈਜ਼ ਜਾਂ ਕਾਹੇ ਤੇ ਹੋਰ ਪਾੜ ਜਾਂਦੇ ਆ, ਠੀਕ ਆ ਵੀਰੋ। ਤੇ ਹੋਰ ਵੀਰੋ ਦੱਸੋ, ਪ੍ਰਿਤਪਾਲ ਸਿੰਘ ਕੀ ਹਾਲ ਆ? ਵੀਰੇ ਲੋਕ ਨਹੀਂ ਇਕੱਠੇ ਹੁੰਦੇ, ਜੇ ਲੋਕ ਇਕੱਠੇ ਹੋਣ ਤਾਂ ਫਿਰ ਤਾਂ ਸਾਲਾਂ ਚੁਕਾ ਦਈਏ ਸਰਕਾਰ ਦੀਆਂ, ਸਾਰੇ ਕਾਹੇ ਦੀਆਂ, ਪਰ ਲੋਕਾਂ 'ਚ ਇਹ ਕਮੀ ਆ ਵੀਰੋ। ਬਹੁਤ ਮਾੜੀ ਗੱਲ ਆ ਭਰਾਵੋ, ਇਕੱਠੇ ਹੋ ਜਾਓ, ਕਿਉਂਕਿ ਇਹਦਾ ਮੌਤ ਦੇ ਗਾਹਕ ਦਾ ਨਹੀਂ ਪਤਾ ਹੁੰਦਾ ਕਿਹਦੇ ਖੜੀ ਆ ਬਾਹਰ 'ਚ। ਬਾਕੀ ਬਾਈ ਬਿਮਾਰੀ ਦਾ ਕੀ ਪਤਾ ਯਾਰ, ਬਿਮਾਰੀ ਦਾ ਕੀ ਪਤਾ, ਤੁਹਾਨੂੰ ਆਪ ਹੀ ਪਤਾ ਵੀਰੋ, ਹਨਾ। ਬਾਈ ਕਹਿੰਦਾ ਚੰਡੀਗੜ੍ਹ ਕਦੋਂ ਆਉਣਾ? ਕੋਈ ਨਾ ਵੀਰੇ, ਚੰਡੀਗੜ੍ਹ ਤਾਂ ਆ ਜਾਂਗੇ। ਗੱਲ ਵੀਰੋ ਇਹ ਆ ਵੀ ਮੈਂ ਤਾਂ ਲਾਈਵ ਹੋਇਆ ਸੀ ਵੀ ਲੱਖੇ ਸਿਧਾਣੇ ਤੇ ਸਾਰੇ ਡਾਕਟਰਾਂ ਨੇ ਇਕੱਠਾ ਹੋ ਕੇ ਪਰਚਾ ਕਟਾਤਾ। ਵੀਰੋ, ਜਿਹੜੇ ਆਪਣੇ ਹੱਕ ਬਣਦੇ ਆ, ਉਹ ਵੀ ਇਹ ਮੰਗਣ ਨਹੀਂ ਦਿੰਦੇ। ਵੀਰੋ, ਗੱਲ ਇਹ ਆ ਵੀ ਜੇ ਲੱਖੇ, ਮੰਨ ਲਾ ਵੀ ਜਿਹੜੇ ਬੰਦੇ ਬੋਲਦੇ ਆ, ਉਹਨਾਂ ਦੇ ਪਰਚੇ ਕਟਾ ਕੇ ਜੇ ਜੇਲ੍ਹਾਂ 'ਚ ਧੱਕਣ ਲੱਗੇ, ਫਿਰ ਦੇਖ ਲਓ ਕੀ ਬਣੂ। ਬਾਈ ਇਕੱਠੇ ਹੋ ਜਾਓ, ਏਕੇ ਕਰ ਲਓ, ਵੱਧ ਤੋਂ ਵੱਧ ਬੰਦੇ। ਹੁਣ ਜਿੱਦੇ ਵੀ ਲੱਖਾ ਸਿਧਾਣਾ ਕਾਲ ਦਿੰਦਾ, ਉਹਦੇ ਵੱਧ ਤੋਂ ਵੱਧ ਬਠਿੰਡੇ ਇਕੱਠ ਕਰੋ, ਨਹੀਂ ਤਾਂ ਲੁੱਟ ਕੇ ਖਾ ਜਾਣਗੇ, ਡਾਕਟਰ ਖਾ ਜਾਣਗੇ, ਪ੍ਰਾਈਵੇਟ ਮਾਸਟਰ ਖਾ ਜਾਣਗੇ। ਤੇ ਹੁਣ ਮੇਰੀ ਗੱਲ ਸੁਣ ਲਓ ਵੀਰੋ, ਸਰਕਾਰੀ ਸਕੂਲਾਂ ਦੀ ਇੰਨੀ ਬੁਰੀ ਹਾਲਤ ਆ, ਹਰੇਕ ਘਰ ਚੋਂ ਲੱਖ ਲੱਖ ਰੁਪਈਆ ਜਾ ਰਿਹਾ ਸਾਲ ਦਾ।
ਪ੍ਰਾਈਵੇਟ ਸਕੂਲਾਂ 'ਚ। ਫੇਰ ਆ ਜਾਓ ਇਹਨਾਂ ਦਾ, ਡਾਕਟਰਾਂ ਤੇ ਇਹ ਕੰਮ ਆ, ਡਾਕਟਰ ਪਹਿਲਾਂ ਤਾਂ ਸਰਕਾਰੀ ਹਸਪਤਾਲ 'ਚ ਕੰਮ ਕਰਦਾ ਰਹਿੰਦਾ, ਜਦੋਂ ਪੂਰੀ ਚੜ੍ਹਾਈ ਹੋ ਜਾਂਦੀ ਆ ਉਦੋਂ ਇਸ ਤੋਂ ਬਾਅਦ ਪ੍ਰਾਈਵੇਟ ਆਪਦਾ ਹਸਪਤਾਲ ਖੋਲ੍ਹ ਲੈਂਦਾ, ਫਿਰ ਕਮਿਸ਼ਨ ਦੇਣ ਲੱਗ ਜਾਂਦਾ, ਸਰਕਾਰੀ ਵਾਲੇ ਵੀ ਮਰੀਜ਼ ਪ੍ਰਾਈਵੇਟ ਆਉਣ ਲੱਗ ਜਾਂਦੇ ਆ, ਹਨਾ ਵੀਰ? ਬਸ ਯਾਰ ਲੋਕਾਂ ਦੇ ਤਾਂ ਇੱਕ ਕਮੈਂਟਾਂ 'ਚ ਆ ਬਾਈ ਪਰਚਾ ਤਾਂ ਪਰ ਲੱਖੇ ਨੂੰ ਕੀ ਕਰ ਦੂ, ਪਰ ਵੀਰੋ ਪਰਚਾ ਹੈ ਵੱਡੀ ਗੱਲ ਵੀ ਹੈਗਾ, ਪਰਚਾ ਵੱਡੀ ਗੱਲ ਵੀ ਆ, ਕਿਉਂਕਿ ਅੰਦਰ ਵੀ ਭੇਜ ਸਕਦਾ, ਸਾਰਾ ਕੁਝ ਉਹ ਤਾਂ ਹੋਣਾ ਹੀ ਹੁੰਦਾਗਾ, ਪਰ ਲੋਕਾਂ ਨੂੰ ਇਕੱਠੇ ਹੋਣਾ ਜ਼ਰੂਰੀ ਆ ਵੀਰ। ਜੇ ਨਾ ਇਕੱਠੇ ਹੋਏ ਨਾ ਬਹੁਤ ਭੈੜੀ ਹੋਣੀ ਆ ਲੋਕਾਂ ਨਾਲ। ਹੁਣ ਤਾਂ ਪਾਰਟੀ ਬਾਜ਼ੀਆਂ 'ਚ ਵੰਡੇ ਗਏ ਤੇ ਪਾਣੀ ਆਪਣਾ ਖਰਾਬ ਹੋ ਗਿਆ, ਹਵਾ ਆਪਣੀ ਖਰਾਬ ਹੋ ਗਈ, ਆਪਣੀ ਬੁਰੀ ਹਾਲਤ ਹੋਈ ਜਾਂਦੀ ਆ ਵੀਰੋ। 2-4 ਕਿੱਲਿਆਂ ਵਾਲਿਆਂ ਦਾ, ਕਿਸਾਨਾਂ ਦਾ ਕੁਝ ਨਹੀਂ ਬਣਦਾ। ਜੇ ਅੱਜ ਕਿਸੇ ਦਾ ਮਰੀਜ਼ ਬਿਮਾਰ ਹੋ ਜਾਏ, 2-2.5 ਲੱਖ ਅਗਲਾ ਕਿੱਥੋਂ ਲਾਊ? ਡਾਕਟਰ ਉਹੀ ਬਿੱਲ 2-2.5 ਲੱਖ ਰੁਪਇਆ ਬਣਾ ਦਿੰਦਾ। ਮੈਂ ਤਾਂ ਤੁਹਾਨੂੰ ਐਂ ਕਹਿੰਦਾ ਵੀ ਇਕੱਠੇ ਹੋ ਡਾਕਟਰਾਂ ਖਿਲਾਫ, ਇਹਨਾਂ ਦੇ ਹਸਪਤਾਲਾਂ 'ਚ ਲੱਗਣਾ ਚਾਹੀਦਾ ਵੀ ਇੰਨੇ ਰੁਪਈਆਂ ਦੀ ਅਸੀਂ ਚੈਕਿੰਗ ਇੰਨੇ ਰੁਪਈਆਂ 'ਚ ਕਰਾਂਗੇ, ਇੰਨੇ ਰੁਪਈਆਂ 'ਚ ਅਸੀਂ ਆਹ ਟੈਸਟ ਕਰਾਂਗੇ, ਇਹ ਲੱਗਣਾ ਚਾਹੀਦਾ ਸਪੈਸ਼ਲ। ਹੁਣ ਡਾਕਟਰਾਂ ਨੇ ਇੱਕ ਨਵਾਂ ਕੰਮ ਚਲਾਇਆ, ਜਿਵੇਂ 200 ਰੁਪਏ ਦੀ ਪਰਚੀ ਕੱਟਦੇ ਆ, ਜੇ ਇਹਨਾਂ ਨੂੰ ਐਂ ਲੱਗੇ ਜਿਵੇਂ ਹੁਣ ਮੇਰੇ ਵਰਗੇ ਦੀ ਵਾਰੀ ਨਾ ਆਈ, ਮੇਰੇ ਵਰਗਾ ਕਹਿੰਦਾ ਬਈ ਆਹ ਚੱਕ 1000 ਰੁਪਇਆ, ਮੇਰੀ ਛੇਤੀ ਵਾਰੀ ਆ ਜੇ, ਹਨਾ ਵੀਰੋ? ਕਦੀ ਕੋਈ ਡਾਕਟਰ ਗਰੀਬ ਦੇਖਿਆ? ਹਾਂ ਬਾਈ, ਡਾਕਟਰ ਕੋਈ ਗਰੀਬ ਨਹੀਂ, ਇਹਨਾਂ ਕੋਲੇ ਚੰਗੀਆਂ ਕੋਠੀਆਂ, ਗੱਡੀਆਂ, ਕਾਰਾਂ ਸਾਰਾ ਕੁਛ ਆ। ਤੇ ਗੱਲ ਤਾਂ ਵੀਰੋ ਇਹ ਸੀਗਾ ਵੀ ਆਪਾਂ ਵੱਧ ਤੋਂ ਵੱਧ ਇਕੱਠ ਕਰਨਾਗਾ ਤੇ ਬਾਈ ਲੱਖੇ ਸਿਧਾਣੇ ਦੇ ਹੱਕ 'ਚ ਹੋਣਾ। ਜੇ ਕਿਤੇ ਮੰਨ ਲਓ ਬੋਲਣ ਵਾਲੇ ਬੰਦਿਆਂ ਤੇ ਐ ਪਰਚੇ ਪੈਣ ਲੱਗ ਗਏ, ਉਹਨਾਂ ਦੇ ਨਾਲ ਕੋਈ ਨਾ ਖੜਿਆ ਤਾਂ ਬਹੁਤ ਫਿਰ ਆਪਾਂ ਨੂੰ ਹੋਰ ਵੀ ਅੱਗੇ ਬਹੁਤ ਤੰਗ ਕਰਨਾ ਇਹਨਾਂ ਨੇ। ਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਇਹੀ ਕਰਦਾਗਾ ਵੀ ਬਾਈ ਕਾਲ ਦੇਊਗਾ ਸ਼ਾਇਦ 10 ਤਰੀਕ ਦਾ। ਹਾਂ ਬਾਈ ਕਹਿੰਦਾ ਜੀ 10 ਤਰੀਕ ਦਾ ਪ੍ਰੋਗਰਾਮ ਰੱਖ ਰਹੇ ਆ, ਇਕੱਠ ਕਰ ਰਹੇ ਆ, ਤੇ ਬਾਕੀ ਬਾਈ ਵੀ ਕਾਲ ਦੇਊਗਾ, ਉਹਦੇ ਵੱਧ ਤੋਂ ਵੱਧ ਪਹੁੰਚੋ, ਲੁਟੇਰਿਆਂ ਖਿਲਾਫ ਇਕੱਠੇ ਹੋ ਜਾਓ, ਨਹੀਂ ਤਾਂ ਬਹੁਤ ਭੈੜੀ ਹੋਣੀ ਆ ਬਾਈ, ਠੀਕ ਆ? ਤੇ ਬਾਕੀ ਤੁਹਾਡੀ ਮਰਜ਼ੀ ਆ ਵੀਰੋ, ਇਕੱਲੇ ਕਮੈਂਟਾਂ 'ਚ ਨਾ ਕਿਹਾ ਕਰੋ ਵੀ ਚੱਕ ਦਿਆਂਗੇ, ਐਂ ਕਰ ਦਿਆਂਗੇ, ਨਾਲ ਖੜੋ ਤੇ ਫੇਰ ਤਾਂ ਕੋਈ ਹੱਲ ਹੋ ਜੂ, ਨਹੀਂ ਪ੍ਰਾਈਵੇਟ ਸਕੂਲ, ਡਾਕਟਰ ਹੋਰ ਆਪਾਂ ਨੂੰ ਮਹਿਕਮੇ ਲੁੱਟ-ਲੁੱਟ ਕੇ ਖਾ ਜਾਣਗੇ। 2-2 4-4, 2-2 4-4 ਕਿੱਲਿਆਂ ਨਾਲ ਕੁਛ ਨਹੀਂ ਬਣਨਾ, ਆਮਦਨ ਵੀ ਆਪਣੀ ਬਹੁਤ ਘੱਟ ਆ, ਖੇਤੀਆਂ ਵੀ ਫੇਲ ਹੋ ਚੁੱਕੀਆਂ, ਠੀਕ ਹੈ ਵੀਰੋ? ਤੇ ਹਾਂ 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 ਵੀਰ, ਠੀਕ ਆ, ਠੀਕ ਆ, ਵੱਧ ਤੋਂ ਵੱਧ ਪਹੁੰਚੋ। ਬਸ ਵੀਰੋ ਇੰਨੀਆਂ ਗੱਲਾਂ ਕਰ ਰਹੇ ਸੀ ਭਰਾਵੋ, ਜਿਹਦੀ ਜਿਹਦੀ ਮੰਨ ਲਓ ਮਾੜੀ ਮੋਟੀ ਜਿਹੜਾ ਬੰਦਾ ਪੰਜਾਬ ਨੂੰ ਬਚਾਉਣਾ ਚਾਹੁੰਦਾਗਾ, ਉਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਬੰਦਾ ਮਾੜਾ ਮੋਟਾ ਦਰਦ ਰੱਖਦਾ ਵੀ ਅਸੀਂ ਪੰਜਾਬ ਨੂੰ ਬਚਾਉਣਾਗਾ, ਉਹ ਵੀਡੀਓ ਸ਼ੇਅਰ ਕਰ ਦਿਓ ਤੇ ਨਹੀਂ ਫਿਰ ਡਿਲੀਟ ਕਰ ਦਿਓ, ਠੀਕ ਆ ਬਾਈ? ਇਕੱਠ ਸ਼ਾਇਦ 10 ਤਰੀਕ ਨੂੰ ਰੱਖਣਾ, ਬਾਕੀ ਬਾਈ ਲੱਖਾ ਦੇਊਗਾ ਪ੍ਰੋਗਰਾਮ, ਉਹਦੇ ਵੱਧ ਤੋਂ ਵੱਧ ਬਠਿੰਡੇ ਪਹੁੰਚੋ। ਪਰਚਾ ਕਰਤਾ ਬਾਈ ਤੇ ਸਾਰੇ ਡਾਕਟਰ ਇਕੱਠੇ ਹੋ ਕੇ ਐਸਐਸਪੀ ਦੇ ਪੇਸ਼ ਹੋਏ ਤੇ ਸਾਰਿਆਂ ਦੀ ਯੂਨੀਅਨ ਆ ਯਾਰ, ਹੈਂ।
ਸਰਕਾਰੀ ਹਾਂ ਬਾਈ, ਪਰਚਾ ਤਾਂ ਐਂ ਕਰਿਆ ਹੋਊ ਵੀ ਸਾਡੇ ਹਸਪਤਾਲ 'ਚ ਪਹੁੰਚੇ, ਭੰਨ ਤੋੜ ਕੀਤੀ, ਐਂ ਕੀਤਾ, ਆਹੀ ਪਰਚਾ ਹੋਇਆਗਾ। ਤੇ ਉਹਦਾ ਪਤੀ ਸੀ ਵੀਰੇ, ਪਰਚਾ ਤਾਂ ਕਰਨੀ ਆ ਹਨਾ, ਜਿਹੜਾ ਬੰਦਾ ਹੱਕਾਂ ਲਈ ਬੋਲਦਾਗਾ ਉਹਦੇ ਤੇ ਸਾਰਾ ਕੁਝ ਹੁੰਦਾ ਹੀ ਆ। ਪਰ ਬਾਈ ਕਿੰਨਾ ਕੁ ਚਿਰ ਬੰਦਾ ਬੋਲੂ ਜੇ ਨਾ ਆਪਾਂ ਕਿਸੇ ਨਾਲ ਖੜੇ? ਆਪਾਂ ਨੂੰ ਖੜਨਾ ਜ਼ਰੂਰੀ ਆ। ਠੀਕ ਹੈ ਵੀਰੋ, ਧੰਨਵਾਦ, ਜਿਉਂਦੇ ਰਹੋ। ਬਸ ਇੰਨੀਆਂ ਗੱਲਾਂ ਕਰਨੀਆਂ ਸੀ। ਤੇ ਇਕੱਠ ਸ਼ਾਇਦ 10 ਤਰੀਕ ਦਾ, ਬਾਕੀ ਬਾਈ ਦੱਸੂਗਾ, ਆਪ ਦੱਸੂਗਾ ਵੀ ਕਿੰਨੀ ਤਰੀਕ ਨੂੰ ਆ ਹਨਾ। ਤੇ ਹਾਂ, ਧੰਨਵਾਦ, ਜਿਉਂਦੇ ਰਹੋ ਬਾਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਤਾਂ ਤੁਹਾਨੂੰ ਲੱਗਦਾ ਹੈਗਾ ਪੰਜਾਬ ਬਚਾਉਣਾ ਜਾਂ ਮਾੜੀ ਮੋਟੀ ਅਣਖ ਬਚੀ ਆ ਆਪਣੇ 'ਚ, ਫਿਰ ਤਾਂ ਕਰ ਦਿਓ ਸ਼ੇਅਰ, ਨਹੀਂ ਰਹਿਣ ਦਿਓ। ਤੇ ਧੰਨਵਾਦ ਵੀਰੋ।